ਸੱਚ ਤੇ ਪਹਿਰਾ ਟੀਵੀ ਲਈ SATPAL ਗਰਗ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪਿਆਰ ਸਿੰਘ ਦਿਓੜਾ, ਮੈਂ ਸਾਂਝ ਗਲੋਬਲ ਫਾਊਂਡੇਸ਼ਨ ਦਾ ਜਨਰਲ ਸਕੱਤਰ ਹਾਂ। ਸਾਡੀ ਸੰਸਥਾ ਦਾ ਨਾਮ ਸਾਂਝ ਗਲੋਬਲ ਫਾਊਂਡੇਸ਼ਨ। ਅਸੀਂ 2014 ਦੇ ਵਿੱਚ ਜਿਹੜੀ ਹੈਗੀ ਇਹ ਸੰਸਥਾ ਪੰਜਾਬ ਪੱਧਰ 'ਤੇ ਕੰਮ ਕਰਨ ਦੇ ਲਈ ਰਜਿਸਟਰਡ ਕਰਵਾਈ ਗਈ ਹੈ। ਇਹਦੀ ਜਿਹੜੀ ਪ੍ਰਧਾਨਗੀ ਉਹ ਰਵਿੰਦਰ ਸਿੰਘ ਸੰਧੂ ਜਿਹੜੇ ਹੈਗੇ ਕੈਨੇਡਾ ਦੇ ਵਿੱਚ ਰਹਿੰਦੇ ਨੇਗੇ, ਤੇ ਜਿਹੜੇ ਇਹਦੇ ਖਜ਼ਾਨਚੀ ਨੇ ਉਹ ਰਾਜਵਿੰਦਰ ਸਿੰਘ ਮਾਹਲ ਨੇ, ਉਹ ਵੀ ਕੈਨੇਡਾ ਦੇ ਵਿੱਚ ਰਹਿੰਦੇ ਨੇਗੇ। ਤੇ ਮੈਂ ਪੰਜਾਬ ਦੇ ਵਿੱਚ ਰਹਿ ਕੇ ਵੱਖ-ਵੱਖ ਪਿੰਡਾਂ ਦੇ ਵਿੱਚ, ਖਾਸ ਕਰਕੇ ਪਾਤੜਾਂ ਨਾਲ ਸੰਬੰਧਿਤ ਜਿੰਨੇ ਵੀ ਪਿੰਡ ਨੇ, ਅਸੀਂ ਉਹਨਾਂ ਦੇ ਵਿੱਚ ਸਮਾਜ ਭਲਾਈ ਦੇ ਜਿਹੜੇ ਕਾਰਜ ਕਰਦੇ ਰਹਿੰਦੇ ਹੈਗੇ। ਜਿਹੜੀ ਸਾਡੀ ਸੰਸਥਾ ਹੈ, ਅਸੀਂ ਜਿਹੜੀ ਯੂਨਾਈਟਿਡ ਨੇਸ਼ਨ ਦੀ ਇੱਕ ਸੰਸਥਾ ਹੈ ਵਰਲਡ ਯੂਥ ਫਾਊਂਡੇਸ਼ਨ ਅਤੇ ਨੈਸ਼ਨਲ ਯੂਥ ਪ੍ਰੋਜੈਕਟ ਦਿੱਲੀ ਦੇ ਨਾਲ ਮਿਲ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਸਮਾਜ ਭਲਾਈ ਦੇ ਕੰਮ, ਜਿਵੇਂ ਕਿ ਖੂਨਦਾਨ ਕੈਂਪ, ਅਸੀਂ ਬਹੁਤ ਵੱਡੇ ਪੱਧਰ ਤੇ 25 ਦੇ ਕਰੀਬ ਅਸੀਂ ਹਰ ਸਾਲ ਖੂਨਦਾਨ ਕੈਂਪ ਲਗਾਉਂਦੇ ਹੈਗੇ। ਅਸੀਂ ਪਿਛਲੇ ਸਾਲ 85 ਕੈਂਪ ਅੱਖਾਂ ਦੇ ਲਗਾਏ ਨੇ। ਹੁਣ ਤੱਕ ਅਸੀਂ 4800 ਤੋਂ ਵੱਧ ਚਿੱਟੇ ਅਤੇ ਕਾਲੇ ਮੋਤੀ ਦੇ ਜਿਹੜੇ ਮਰੀਜ਼ ਨੇਗੇ, ਤਾਂ ਜੋ ਉਹ ਅੰਨ੍ਹੇਪਣ ਦਾ ਸ਼ਿਕਾਰ ਨਾ ਹੋ ਸਕਣ, ਜਿਹੜੇ ਜ਼ਰੂਰਤਮੰਦ ਬਜ਼ੁਰਗ ਨੇ, ਕਿਸੇ ਪੈਸੇ ਦੀ ਕਮੀ ਦੇ ਕਾਰਨ, ਅਸੀਂ ਉਹਨਾਂ ਦਾ ਫ੍ਰੀ ਆਫ ਕਾਸਟ ਜਿਹੜਾ ਹੈਗਾ ਚਿੱਟੇ ਮੋਤੀ ਦਾ ਲੈਂਜ ਪਾ ਕੇ ਇਲਾਜ ਕਰਵਾਉਂਦੇ ਹੈਗੇ। ਟ੍ਰੈਫਿਕ ਦੀ ਸਮੱਸਿਆ ਨੂੰ ਘਟਾਉਣ ਦੇ ਲਈ ਜਾਗਰੂਕਤਾ ਪ੍ਰੋਗਰਾਮ ਅਸੀਂ ਵੱਖ-ਵੱਖ ਸਕੂਲਾਂ ਤੇ ਕਾਲਜਾਂ ਦੇ ਵਿੱਚ ਕਰਦੇ ਹੈਗੇ। ਅਸੀਂ ਦੋ ਵਾਰ ਪਹਿਲਾਂ ਵੀ ਭਾਰਤ ਸਰਕਾਰ ਵੱਲੋਂ ਜਿਹੜਾ ਪ੍ਰੋਜੈਕਟ ਚਲਾਇਆ ਗਿਆ ਸੀ, ਉਹਦੇ ਵਿੱਚ ਮੈਂ ਬਤੌਰ ਮੈਂਬਰ ਤੌਰ ਤੇ ਜ਼ਿਲ੍ਹੇ ਦੀ ਕਮੇਟੀ ਦੇ ਵਿੱਚ ਜਿਹੜਾ ਹੈਗਾ ਕੰਮ ਕੀਤਾ ਸੀ। ਲੋਕਾਂ ਨੂੰ ਨਸ਼ੇ ਵਿਰੁੱਧ ਜਾਗਰੂਕ ਕੀਤਾ ਤੇ ਉਹਨਾਂ ਨੂੰ ਸੰਕੇਤ ਵਰਗੇ ਨਸ਼ਾ ਮੁਕਤੀ ਕੇਂਦਰਾਂ ਦੇ ਵਿੱਚ ਲਿਜਾ ਕੇ ਨਸ਼ਾ ਵੀ ਛੁਡਵਾਇਆ ਗਾ। ਤੇ ਹੁਣ ਵੀ ਪੰਜਾਬ ਦੇ ਵਿੱਚ ਜਿਹੜਾ ਹੈਗਾ ਨਸ਼ਿਆਂ ਦੇ ਲਈ ਇੱਕ ਪ੍ਰੋਜੈਕਟ ਚੱਲ ਰਿਹਾ, ਜਿਹਦੇ ਵਿੱਚ ਮੈਂ ਜ਼ਿਲ੍ਹੇ ਦੀ ਬੋਡੀ ਦੇ ਵਿੱਚ ਮੈਂਬਰ ਤੌਰ ਤੇ ਕੰਮ ਕਰ ਰਿਹਾ। ਤੇ ਪਿੰਡਾਂ ਦੇ ਵਿੱਚ ਜਾ ਕੇ, ਸਕੂਲਾਂ ਕਾਲਜਾਂ ਦੇ ਵਿੱਚ ਅਸੀਂ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚੋਂ ਕੱਢਣ ਵਾਸਤੇ ਨਿਰੰਤਰ ਉਪਰਾਲੇ ਕਰ ਰਹੇ ਹਾਂਗੇ। ਤੇ ਇੱਕ ਹੁਣ ਅਸੀਂ ਖਾਸ ਕਰਕੇ ਜਿਹੜਾ ਸਲੱਮ ਏਰੀਆ, ਝੁੱਗੀ ਝੌਂਪੜਿਆਂ ਦੇ ਵਿੱਚ ਔਰਤਾਂ ਰਹਿੰਦੀਆਂ ਨੇ ਕਿ ਉਹਨਾਂ ਦੇ ਲਈ ਅਸੀਂ ਸੈਨੇਟਰੀ ਪੈਡ ਦਾ ਇੱਕ ਪ੍ਰੋਜੈਕਟ ਜਿਹੜਾ ਹੈਗਾ ਉਹ ਚਲਾਇਆ ਹੋਇਆ ਹੈਗਾ, ਤਾਂ ਜੋ ਔਰਤਾਂ ਦੀ ਜਿਹੜੀਆਂ ਗੁਪਤ ਸਮੱਸਿਆਵਾਂ ਨੇ, ਇਨਫੈਕਸ਼ਨ ਦੇ ਕਾਰਨ ਬਹੁਤ ਸਾਰੇ ਜਿਹੜੇ ਹੈਗੇ ਨੇ ਅਣਦੇਖੀਆਂ ਦੇ ਕਾਰਨ, ਛੋਟੇ ਛੋਟਿਆਂ ਦੇ ਕਾਰਨ ਉਹਨਾਂ ਨੂੰ ਬਹੁਤ ਵੱਡੀਆਂ ਕੈਂਸਰ ਵਰਗੀਆਂ ਜਾਂ ਹੋਰ ਬੱਚੇਦਾਨੀ ਦੇ ਆਪਰੇਸ਼ਨ ਤੱਕ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈਗਾ। ਉਸ ਚੀਜ਼ ਨੂੰ ਘਟਾਉਣ ਵਾਸਤੇ ਅਸੀਂ ਸੈਨੇਟਰੀ ਪੈਡ ਜਿਹੜੇ ਹੈਗੇ ਆ ਉਹ ਪਿੰਡਾਂ ਦੇ ਵਿੱਚ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ, ਔਰਤਾਂ ਨੂੰ ਖਾਸ ਕਰਕੇ। ਉਸ ਤੋਂ ਬਾਅਦ ਅਸੀਂ ਜਿਹੜੇ ਹੈਗੇ ਆ ਟਰੀ ਪਲਾਂਟੇਸ਼ਨ, ਹਰ ਸਾਲ ਅਸੀਂ ਜਿਹੜੇ ਰੁੱਖ ਲਗਾਉਂਦੇ, ਪਿਛਲੇ ਸਾਲ ਅਸੀਂ 2500 ਦੇ ਕਰੀਬ ਜਿਹੜਾ ਹੈਗਾ ਰੁੱਖ ਸਾਂਝੀਆਂ ਥਾਵਾਂ ਦੇ ਉੱਤੇ ਜਿਹੜੇ ਹੈਗੇ ਨੇ ਪਿੰਡਾਂ ਦੇ ਵਿੱਚ ਲਗਾਏ ਨੇਗੇ। ਭਰੂਣ ਹੱਤਿਆ ਦੇ ਸੰਬੰਧ ਦੇ ਵਿੱਚ ਅਸੀਂ ਜਾਗਰੂਕ ਸੈਮੀਨਾਰ ਕਰਦੇ ਰਹਿੰਦੇ ਹੈਗੇ ਤੇ ਹੁਣੇ ਅਸੀਂ ਕਰੋਨਾ ਮਹਾਮਾਰੀ ਦੇ ਦੌਰਾਨ ਵੀ ਲੋਕਾਂ ਨੂੰ ਮਾਸਕ ਵੰਡੇ ਨੇਗੇ ਤੇ ਜਿਹੜੇ ਹੈਗੇ ਨੇ ਵਾਰ-ਵਾਰ ਉਹਨਾਂ ਨੂੰ ਅਪੀਲ ਕੀਤੀ ਹੈ ਵੀ ਕਰੋਨਾ ਤੋਂ ਬਚਣ ਦੇ ਲਈ ਵਾਰ-ਵਾਰ ਸਾਬਣ ਨਾਲ ਹੱਥ ਧੋਏ ਜਾਣ, ਸਮਾਜਿਕ ਦੂਰੀ ਵੱਲ ਧਿਆਨ ਦਿੱਤਾ ਜਾਵੇ, ਜਿਹੜਾ ਆਪਾਂ ਸੈਨੀਟਾਈਜ਼ਰ ਦੇ ਨਾਲ ਹੱਥ ਨੂੰ ਵਾਰ-ਵਾਰ ਜਿਹੜਾ ਹੈਗਾ ਸਾਫ਼ ਕੀਤਾ ਜਾਵੇ, ਬਾਹਰੋਂ ਆਏ ਲੋਕਾਂ ਤੋਂ ਦੂਰੀ ਬਣਾ ਕੇ ਰੱਖੀ ਜਾਵੇ, ਤਾਂ ਜੋ ਆਪਾਂ ਇਸ ਜਿਹੜੀ ਹੈਗੀ ਆ ਕਰੋਨਾ ਮਹਾਮਾਰੀ ਤੋਂ ਜਿੱਤ ਪ੍ਰਾਪਤ ਕਰ ਸਕੀਏ। ਕਰੋਨਾ ਮਹਾਮਾਰੀ ਦੇ ਨਾਲ ਲੜਨਾ ਚਾਹੀਦਾ, ਇਹ ਤੋਂ ਡਰਨਾ ਨਹੀਂ ਚਾਹੀਦਾ ਤੇ ਸਰਕਾਰ ਦੀਆਂ ਜਿਹੜੀਆਂ ਗਾਈਡਲਾਈਨਸ ਨੇ ਉਹਨਾਂ ਦਾ ਪਾਲਣ ਕਰਨਾ ਚਾਹੀਦਾ, ਤਾਂ ਜੋ ਆਪਾਂ ਇਸ ਮਹਾਮਾਰੀ ਦੇ ਉੱਤੇ ਜਿੱਤ ਪ੍ਰਾਪਤ ਕਰ ਸਕੀਏ। ਸਾਡੀ ਸੰਸਥਾ ਜੀ ਨਾਨ ਪੋਲੀਟੀਕਲ ਸੰਸਥਾ ਹੈਗੀ। ਅਸੀਂ ਰਾਜਨੀਤਿਕ ਦਾਇਰੇ ਦੇ ਅੰਦਰ ਰਹਿ ਕੇ ਕਦੇ ਵੀ ਜਿਹੜਾ ਹੈਗਾ ਸਮਾਜ ਸੇਵਾ ਦਾ ਕੰਮ ਨਹੀਂ ਕੀਤਾ ਹੈਗਾ ਤੇ ਸਾਡੀ ਸੰਸਥਾ ਵੱਧ ਤੋਂ ਵੱਧ ਜਿੰਨਾ ਸਾਡਾ ਸਮਾਜ ਦੀ ਜਿਹੜੀ ਹੈਗੀ ਆ ਸੇਵਾ ਦੇ ਵਿੱਚ ਯੋਗਦਾਨ ਪਿਆ, ਅਸੀਂ ਨਿਰੰਤਰ ਜਾਰੀ ਰੱਖਾਂਗੇ। ਵੈਸੇ ਅਸੀਂ 2009 ਦੇ ਉੱਤੋਂ ਲਗਾਤਾਰ ਜਿਹੜੇ ਹੈਗਾ ਸਮਾਜ ਭਲਾਈ ਦੇ ਕੰਮ ਕਰ ਰਹੇ ਹਾਂਗੇ ਤੇ ਨੌਜਵਾਨਾਂ ਨੂੰ ਖਾਸ ਕਰਕੇ ਮੇਰੀ ਇਹੀ ਅਪੀਲ ਹੈ ਵੀ ਰਾਜਨੀਤੀ ਦਾ ਸ਼ਿਕਾਰ ਨਾ ਹੋਣ, ਉਹ ਆਪਣੇ ਪੱਧਰ ਤੇ ਆਪਣੀ ਸੋਚ ਨੂੰ ਸਮਝ ਕੇ ਵੱਧ ਤੋਂ ਵੱਧ ਸਮਾਜ ਸੇਵਾ ਦੇ ਜਿਹੜੇ ਹੈਗੇ ਨੇ ਕਾਰਜ ਆਪਣੇ ਪਿੰਡਾਂ ਦੇ ਵਿੱਚ ਚਾਹੇ ਛੋਟੇ ਪੱਧਰ ਤੇ ਕਰਨ। ਖੂਨਦਾਨ ਕਰਨਾ ਚਾਹੀਦਾ ਨੌਜਵਾਨਾਂ ਨੂੰ, ਕਿਉਂਕਿ ਇਸ ਉਮਰ ਦੇ ਵਿੱਚ ਅਸੀਂ ਖੂਨਦਾਨ ਕਰਕੇ ਬਹੁਤ ਸਾਰੀਆਂ ਬੇਸ਼ਕੀਮਤੀ ਜਿਹੜੀਆਂ ਜਾਨਾਂ ਉਹ ਬਚਾ ਸਕਦੇ ਹਾਂਗੇ। ਤੇ ਅਪੀਲ ਕਰਦੇ ਹਾਂ ਨੌਜਵਾਨਾਂ ਨੂੰ ਕਿ ਪਿੰਡਾਂ ਦੇ ਵਿੱਚ ਜਿੰਨੇ ਵੀ ਯੂਥ ਕਲੱਬ ਨੇ ਉਹ ਸਾਡੀ ਸੰਸਥਾ ਨਾਲ ਸੰਪਰਕ ਕਰਦੇ ਨੇ ਤਾਂ ਅਸੀਂ ਵੱਧ ਤੋਂ ਵੱਧ ਉਹਨਾਂ ਦਾ ਜਿਹੜਾ ਹੈਗਾ ਸਹਿਯੋਗ ਕਰਾਂਗੇ, ਪਿੰਡਾਂ ਦੇ ਵਿੱਚ ਸੈਮੀਨਾਰ ਕਰਨ ਦੇ ਵਿੱਚ, ਮੈਡੀਕਲ ਕੈਂਪ ਲਗਾਉਣ ਦੇ ਵਿੱਚ ਜਾਂ ਫਿਰ ਅੱਖਾਂ ਦੇ ਕੈਂਪ ਲਗਾਉਣ ਦੇ ਵਿੱਚ, ਬਲੱਡ ਡੋਨੇਸ਼ਨ ਦੇ ਉੱਤੇ ਅਸੀਂ ਉਹਨਾਂ ਦਾ ਹਰ ਪੱਖੋਂ ਜਿਹੜਾ ਹੈਗਾ ਸਹਿਯੋਗ ਦੇਵਾਂਗੇ ਜੀ ਸਾਡੇ ਤੱਕ ਪਹੁੰਚ ਕਰਦੇ। ਜਿਹੜੀ ਸਾਡੀ ਸੰਸਥਾ ਇਹ ਬਿਨਾਂ ਕਿਸੇ ਰਾਜਨੀਤਿਕ ਅਤੇ ਬਿਨਾਂ ਕਿਸੇ ਲਾਲਚ ਤੋਂ ਅਸੀਂ ਕਿਸੇ ਵੀ ਤਰ੍ਹਾਂ ਦੇ ਪੈਸੇ ਦੇ ਇਕੱਠੇ ਕਰਨ ਦੇ ਲਈ ਕਿਸੇ ਪਾਰਟੀ ਦੇ ਲਵੇ ਨਹੀਂ ਗਏ, ਜਾਂ ਅਸੀਂ ਨਾ ਹੀ ਅੱਜ ਤੱਕ ਕਦੇ ਵੀ ਸਾਡੀ ਸੰਸਥਾ ਨੇ ਕਿਸੇ ਤੋਂ ਪੈਸੇ ਦੀ ਡਿਮਾਂਡ ਕੀਤੀ ਹੈ। ਅਸੀਂ ਆਪਣੇ ਪੱਧਰ ਤੇ ਜਿੰਨਾ ਕਰ ਸਕਦੇ ਹਾਂ ਉਹ ਅਸੀਂ ਕਰਦੇ ਹਾਂ।
SACH TE PEHRA TV ਲਈ SATPAL GARG ਦੀ ਰਿਪੋਰਟ।